10 ਸਾਲ ਦਾ ਵਕਫਾ ਥੋੜਾ ਨਹੀਂ ਹੁੰਦਾ। 10 ਸਾਲ ਦੇ ਵਿੱਚ ਮੈਨੂੰ ਲੱਗਦਾ ਵੀ ਤਿੰਨ ਸਰਕਾਰਾਂ, ਹਾਂ, ਤਿੰਨ ਸਰਕਾਰਾਂ ਤੇ ਚਾਰ ਪੰਜ ਮੁੱਖ ਮੰਤਰੀ ਬਦਲ ਗਏ ਨੇ ਔਰ ਹਰੇਕ ਨੇ ਸਿਆਸਤ ਇਸ ਮੁੱਦੇ ਤੇ ਕੀਤੀ ਹੈ।
ਸਦੀ ਪਲਟ
ਬਰਗਾੜੀ ਕਾਂਡ ਤੇ ਹਰੇਕ ਨੇ, ਕਿਸੇ ਨੇ ਗੁਟਕਾ ਫੜਿਆ ਤੇ ਕਿਸੇ ਨੇ 24 ਘੰਟੇ ਦੀ ਗੱਲ ਕੀਤੀ, ਪਰ ਅੱਜ 24 ਘੰਟੇ ਵਾਲਿਆਂ ਨੂੰ ਵੀ 3 ਸਾਲ ਹੋ ਗਏ, ਇਨਸਾਫ ਅਟਕਿਆ ਕਿੱਥੇ ਆ? ਕੀ ਕਾਰਨ ਹੈ?
ਪਰ ਹੱਦ ਉਦੋਂ ਟੱਪੀ ਕਿ ਸਿੱਖ ਸਟੇਟ ਹੋਵੇ, ਸਿੱਖਾਂ ਦਾ ਮੁੱਖ ਮੰਤਰੀ ਹੋਵੇ ਤੇ ਸਿੱਖ ਚਿਹਰਾ ਹੋਵੇ ਤੇ ਸਿੱਖਾਂ ਦੀ ਇਸ਼ਟ ਦੀ ਬੇਅਦਬੀ ਹੋ ਜੇ, ਇਦੋਂ ਵੱਡੀ ਹੋਰ ਮਾੜੀ ਗੱਲ ਸਾਡੇ ਪੰਜਾਬ ਵਾਸਤੇ, ਸਿੱਖਾਂ ਵਾਸਤੇ ਕੀ ਹੋ ਸਕਦੀ ਆ? ਉਸ ਨੂੰ ਬਣਾਉਣ ਦੇ ਲਈ ਪੰਜਾਬ ਦੇ ਸਾਰੇ ਮੁੱਦੇ ਗਾਇਬ ਕਰ ਦਿੱਤੇ ਜਾਂਦੇ ਆ। ਸਰਕਾਰ ਦੀ ਰਾਜਨੀਤੀ ਇਸ ਮੁੱਦੇ ਦੇ ਇਰਦ ਗਿਰਦ ਘੁੰਮਦੀ ਆ। ਸਾਡੇ ਇਸ਼ਟ ਦੀ ਬੇਅਦਬੀ ਕਰਕੇ ਡੇਰੇ ਦੀ ਪੋਲਿਟਿਕਸ ਦੇ ਵਿੱਚੋਂ ਆਪਦੀ ਵੋਟ ਬੈਂਕ ਦੇਖਦੇ ਆ, ਉਹਨਾਂ ਦੀ ਜਿਹੜੀ ਬੰਦਾ ਭਗਤੀ ਆ ਉਹਨੂੰ ਆਪਦੀ ਵੋਟ ਬੈਂਕ 'ਚ ਤਬਦੀਲ ਕਰਦੇ ਆ ਤੇ ਉਹਨਾਂ ਲੋਕਾਂ ਤੇ ਕਾਰਵਾਈਆਂ ਨਹੀਂ ਕਰਨਾ ਚਾਹੁੰਦੇ। ਉਹ ਮੈਂ ਕਹਿਣਾ ਨਹੀਂ ਚਾਹੁੰਦਾ, ਸਾਡੀ ਭੈਣ ਦੇ ਨਾਲ ਥਰਡ ਡਿਗਰੀ ਟੌਰਚਰ ਇਸ ਤਰੀਕੇ ਦਾ ਕੀਤਾ ਗਿਆ ਕਿ ਇੱਥੇ ਸਰਕਾਰ ਕੀ, ਹਰ ਇੱਕ ਬੰਦੇ ਦੀ ਸ਼ਰਮ ਨਾਲ ਸਿਰ ਝੁਕਦਾ ਵੀ ਐਡਾ ਘਟੀਆ ਕਰਮ ਵੀ ਕਰ ਸਕਦੇ ਆ।
ਕੰਬਦੀ ਹੈ।
ਰੂਹ ਕੰਬਦੀ ਹੈ ਇਹੋ ਜਿਹੇ ਟੌਰਚਰ ਤੇ। ਤੇ ਉਹਨਾਂ ਦਾ ਕਸੂਰ ਕੀ ਸੀ ਕਿ ਉਹ ਗੁਰਦੁਆਰੇ 'ਚ ਸੇਵਾ ਕਰਦੇ ਸੀ? ਅੱਜ ਵੀ ਆਹ ਮੈਨੂੰ ਲੱਗਦਾ ਕਿ ਅੱਧੋ ਬਾਹਲੇ ਇਹ ਲੋਕ ਹੋਣਗੇ ਜਿਨ੍ਹਾਂ ਦੇ ਘਰਾਂ ਨੂੰ ਸ਼ਾਮਾਂ ਨੂੰ ਪੁਲਿਸ ਵੀ ਜਾਣੀ ਹੈ।
ਓਕੇ।
ਜਿਨ੍ਹਾਂ ਦੇ ਘਰਾਂ ਤੇ ਤੂੰ ਪਹਿਲਾਂ ਗਈ ਹੋਣੀ ਆ, ਤੁਸੀਂ ਨਾ ਕਰਿਓ, ਤੁਸੀਂ ਨਾ ਇਹੋ ਜਿਹਾ ਕੁਝ ਕਰੋ। ਸੋ ਇਹ ਚੀਜ਼ਾਂ ਇੱਕ ਸਹਿਮ ਦਾ ਮਾਹੌਲ ਪੰਜਾਬ 'ਚ ਪੈਦਾ ਕਰਦੀਆਂ। ਅਸੀਂ
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਇਹ ਜੂਨ ਦਾ ਮਹੀਨਾ ਸਿੱਖਾਂ ਲਈ ਹਮੇਸ਼ਾ ਕਹਿਰ ਦਾ ਮਹੀਨਾ ਹੀ ਰਿਹਾ ਹੈ ਤੇ ਯਾਦ ਰੱਖਿਆ ਜੇ 1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਤੋਂ ਸਰਸਾ ਪ੍ਰੇਮੀਆਂ ਵੱਲੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕੀਤਾ ਜਾਂਦਾ ਔਰ ਬਕਾਇਦਾ ਪੋਸਟਰ ਲਾਏ ਜਾਂਦੇ ਨੇ ਵੀ ਤੁਹਾਡੇ ਗੁਰੂ ਸਾਡੇ ਕੋਲ ਨੇ, ਅਸੀਂ ਅਗਵਾ ਕੀਤਾ ਹੈ। ਤੇ ਕੁਝ ਦਿਨਾਂ ਬਾਅਦ ਆਪਾਂ ਵੇਖਦੇ ਹਾਂ ਬਰਗਾੜੀ ਦੇ ਵਿੱਚ ਪੱਤਰੇ ਖਿਲਾਰੇ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਲੀਆਂ ਨਾਲੀਆਂ ਦੇ ਵਿੱਚ ਰੂੜੀਆਂ ਤੇ ਖਿਲਾਰੇ ਜਾਂਦੇ ਨੇ। ਸੰਗਤਾਂ ਦੇ ਵਿੱਚ ਰੋਸ ਸੀ, ਉਹ ਸਾਰੇ ਅੰਗ ਇਕੱਠੇ ਕਰਕੇ ਇਸੇ ਚੌਂਕ ਦੇ ਵਿੱਚ, ਜਿਹਨੂੰ ਅੱਜ ਦੇ ਪੰਥਕ ਆਗੂ ਜਿਹੜੇ ਨੇ ਖੂਨੀ ਚੌਂਕ ਕਹਿੰਦੇ ਨੇ, ਕੋਟਕਪੂਰੇ ਦੇ ਵਿੱਚ ਆ ਕੇ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਮਾਰਚ ਕੀਤਾ ਗਿਆ। ਉਸ ਵੇਲੇ ਦੀ ਹਕੂਮਤ ਨੇ ਗੰਦੇ ਪਾਣੀ ਦੀਆਂ ਵਿਛਾੜਾਂ ਪਾਈਆਂ ਤੇ ਦੋ ਸਿੰਘਾਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਉਹ ਸ਼ਹੀਦ ਦੇ ਪੁੱਤਰ ਸੁਖਰਾਜ ਸਿੰਘ ਸਾਡੇ ਨਾਲ ਨੇ, ਪੰਥਕ ਆਗੂ ਨਾਲ ਨੇ, ਗੱਲਬਾਤ ਕਰਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ ਵੱਡੇ ਬਾਈ ਹਰਪਾਲ ਸਿੰਘ ਜੀ।
ਸੁਖਰਾਜ ਜੀ, ਆਪਾਂ ਜੇ ਗੱਲ ਕਰੀਏ 10 ਸਾਲ ਦਾ ਵਕਫਾ ਥੋੜਾ ਨਹੀਂ ਹੁੰਦਾ। 10 ਸਾਲ ਦੇ ਵਿੱਚ ਮੈਨੂੰ ਲੱਗਦਾ ਵੀ ਤਿੰਨ ਸਰਕਾਰਾਂ, ਹਾਂ, ਤਿੰਨ ਸਰਕਾਰਾਂ ਤੇ ਚਾਰ ਪੰਜ ਮੁੱਖ ਮੰਤਰੀ ਬਦਲ ਗਏ ਨੇ ਔਰ ਹਰੇਕ ਨੇ ਸਿਆਸਤ ਇਸ ਮੁੱਦੇ ਤੇ ਕੀਤੀ ਹੈ।
ਸਦੀ ਪਲਟ ਬਿਲਕੁਲ ਜੀ, ਬਿਲਕੁਲ।
ਬਰਗਾੜੀ ਕਾਂਡ ਤੇ ਹਰੇਕ ਨੇ, ਕਿਸੇ ਨੇ ਗੁਟਕਾ ਫੜਿਆ ਤੇ ਕਿਸੇ ਨੇ 24 ਘੰਟੇ ਦੀ ਗੱਲ ਕੀਤੀ, ਪਰ ਅੱਜ 24 ਘੰਟੇ ਵਾਲਿਆਂ ਨੂੰ ਵੀ 3 ਸਾਲ ਹੋ ਗਏ, ਇਨਸਾਫ ਅਟਕਿਆ ਕਿੱਥੇ ਆ? ਕੀ ਕਾਰਨ ਹੈ?
ਜਿਹੜੇ ਪਹਿਲੀ ਗੱਲ ਤਾਂ ਜਿਹੜਿਆਂ ਲੋਕਾਂ ਨੇ ਇਹ ਕਾਂਡ ਕੀਤੇ ਹੋਣ, ਉਹ ਕਦੇ ਇਨਸਾਫ ਨਹੀਂ ਦਿਆ ਕਰਦੇ।
ਦੂਜੀ ਗੱਲ, ਸਾਡੀ ਸਿੱਖ ਕੌਮ ਅੱਜ ਤੋਂ ਨਹੀਂ, ਜਦੋਂ ਤੋਂ ਸਿੱਖ ਰਾਜ ਗਿਆ ਉਦੋਂ ਤੋਂ ਦਰ ਦਰ ਦੇ ਠੋਕਰਾਂ ਧੱਕੇ ਖਾ ਰਹੀ ਹੈ। ਪਰ ਹੱਦ ਉਦੋਂ ਟੱਪੀ ਕਿ ਸਿੱਖ ਸਟੇਟ ਹੋਵੇ, ਸਿੱਖਾਂ ਦਾ ਮੁੱਖ ਮੰਤਰੀ ਹੋਵੇ ਤੇ ਸਿੱਖ ਚਿਹਰਾ ਹੋਵੇ ਤੇ ਸਿੱਖਾਂ ਦੀ ਇਸ਼ਟ ਦੀ ਬੇਅਦਬੀ ਹੋ ਜੇ, ਐਦੂੰ ਵੱਡੀ ਹੋਰ ਮਾੜੀ ਗੱਲ ਸਾਡੇ ਪੰਜਾਬ ਵਾਸਤੇ, ਸਿੱਖਾਂ ਵਾਸਤੇ ਕੀ ਹੋ ਸਕਦੀ ਆ?
ਸਿੱਖ ਚਿਹਰਾ ਹੋਵੇ,
ਉਸ ਨੂੰ ਬਣਾਉਣ ਦੇ ਲਈ ਪੰਜਾਬ ਦੇ ਸਾਰੇ ਮੁੱਦੇ ਗਾਇਬ ਕਰ ਦਿੱਤੇ ਜਾਂਦੇ ਆ। ਸਰਕਾਰ ਦੀ ਰਾਜਨੀਤੀ ਇਸ ਮੁੱਦੇ ਦੇ ਇਰਦ ਗਿਰਦ ਘੁੰਮਦੀ ਆ। ਪਹਿਲਾਂ ਤਾਂ 2 ਮਹੀਨਿਆਂ ਦੀ ਸਹੁੰ ਖਾ ਕੇ ਆਉਂਦੇ ਆ ਕੈਪਟਨ ਅਮਰਿੰਦਰ ਸਿੰਘ, ਜਿਹੜੇ ਅੱਜ ਭਾਜਪਾ ਦੇ ਵਿੱਚ ਜਾ ਬੈਠੇ ਆ, ਤੇ ਮੈਨੂੰ ਲੱਗਦਾ ਕਿ ਉਹ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੇ ਉੱਤੇ ਇੰਨਾ ਕੁ ਪਿੱਛੇ ਜਾ ਚੁੱਕੇ ਆ ਰਾਜਨੀਤੀ ਦੇ ਵਿੱਚ ਕਿ ਅੱਜ ਉਹ ਐਡੇ ਕੁ ਵੱਡੇ ਚਿਹਰੇ ਦੇ ਮਾਲਕ ਹੋਣ ਦੇ ਬਾਵਜੂਦ ਵੀ ਖੁੱਡੇ ਲਾਈਨ ਲੱਗੇ ਹੋਏ ਆ। ਦੂਸਰੀ ਗੱਲ, ਜਿਹੜੇ 24 ਘੰਟਿਆਂ 'ਚ ਝੂਠਾ ਵਾਅਦਾ ਪੰਜਾਬ ਦੇ ਲੋਕਾਂ ਦੇ ਨਾਲ ਜਿਨ੍ਹਾਂ ਨੇ ਕੀਤਾ ਅਰਵਿੰਦ ਕੇਜਰੀਵਾਲ ਨੇ ਕਿ 24 ਘੰਟੇ 'ਚ ਅਸੀਂ ਇਨਸਾਫ ਕਰ ਦਿਆਂਗੇ, ਪਰ 24 ਘੰਟੇ 3.5 ਸਾਲਾਂ 'ਚ ਤਬਦੀਲ ਹੋਏ ਤਾਂ ਗੁਰੂ ਸਾਹਿਬ ਦੀ ਲਾਠੀ ਇਹਨਾਂ ਤੇ ਵੀ ਚੱਲੀ ਆ। ਦਿੱਲੀ 'ਚ ਆਪਦੀ ਸਰਕਾਰ ਨਹੀਂ ਬਚਾ ਸਕਿਆ, ਝੂਠ 'ਚ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਆਪਦੀ ਸੀਟ ਨਹੀਂ ਬਚਾ ਸਕੇ, ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਨਸੀਹਤ ਲੈਣ ਦੀ ਲੋੜ ਹੈ ਇਸ ਗੱਲ ਦੀ ਕਿ ਭਾਈ ਜੇ ਇਸ ਤਰੀਕੇ ਨਾਲ ਤੁਸੀਂ ਚੱਲੋਗੇ ਤੇ 2027 'ਚ ਤੁਹਾਡਾ ਮਲੀਆ ਮੇਟ ਪੰਜਾਬ ਦੇ ਲੋਕਾਂ ਨੇ ਕਰ ਦੇਣਾ।
ਸੁਖਰਾਜ ਜੀ, ਕਿਉਂ ਦੋਸ਼ੀਆਂ ਨੂੰ ਕਿਉਂ ਬਚਾਇਆ ਜਾ ਰਿਹਾ?
ਬਿਲਕੁਲ, ਇਹਨਾਂ ਦੀ ਵੋਟ ਪਰਸੈਂਟੇਜ ਵੱਧਦੀ ਘਟਦੀ ਰਹਿੰਦੀ ਹੈ, ਕਿਉਂਕਿ ਪੰਜਾਬ ਦੇ ਲੋਕ ਚਿੰਤਤ ਲੋਕ ਡੇਰੇਦਾਰਾਂ ਨੂੰ ਲੱਤ ਮਾਰਦੇ ਆ। ਅਸੀਂ ਸ਼ਬਦ ਗੁਰੂ ਨੂੰ ਗੁਰੂ ਮੰਨਣ ਵਾਲੇ ਲੋਕ ਆ। ਸਾਡੇ ਇਸ਼ਟ ਦੀ ਬੇਅਦਬੀ ਕਰਕੇ ਡੇਰੇ ਦੀ ਪੋਲਿਟਿਕਸ ਦੇ ਵਿੱਚੋਂ ਆਪਦੀ ਵੋਟ ਬੈਂਕ ਦੇਖਦੇ ਆ, ਉਹਨਾਂ ਦੀ ਜਿਹੜੀ ਬੰਦਾ ਭਗਤੀ ਆ ਉਹਨੂੰ ਆਪਦੀ ਵੋਟ ਬੈਂਕ 'ਚ ਤਬਦੀਲ ਕਰਦੇ ਆ ਤੇ ਉਹਨਾਂ ਲੋਕਾਂ ਤੇ ਕਾਰਵਾਈਆਂ ਨਹੀਂ ਕਰਨਾ ਚਾਹੁੰਦੇ। 1 ਜੂਨ 2015 ਦਾ ਉਹ ਅਹਿਸ ਦਿਨ, ਸਿੱਖਾਂ ਦੇ ਇਸ਼ਟ ਨੂੰ ਚੋਰੀ ਕਰਕੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਕਰਕੇ, ਲਲਕਾਰ ਕੇ, ਪੋਸਟਰ ਲਾ ਕੇ ਬੇਅਦਬੀ ਕੀਤੀ ਗਈ ਉਹਨਾਂ ਲੋਕਾਂ ਵੱਲੋਂ, ਤੇ ਸਰਕਾਰ ਫਿਰ ਸੁੱਤੀ। ਅੱਜ 10 ਸਾਲ ਦਾ ਸਮਾਂ ਹੋ ਗਿਆ, ਸਰਕਾਰ ਹਜੇ ਤੱਕ ਸੁੱਤੀ। ਆ ਜਿਹੜਾ ਲੋਕ ਆ, ਜਿਹੜਾ ਇਕੱਠ ਆ, ਇਹ ਚੀਜ਼ ਦਰਸਾਉਂਦਾ ਕਿ ਲੋਕ ਅੱਜ ਵੀ ਜਾਗਦੇ ਆ। ਲੋਕਾਂ ਦੇ ਜ਼ਖਮ ਅੱਜ ਵੀ ਅੱਲੇ ਆ। ਲੋਕ ਅੱਜ ਵੀ ਉਸ ਜ਼ਖਮਾਂ ਦੇ ਉੱਤੇ ਮੱਲ੍ਹਮ ਭਾਲਦੇ ਆ ਕਿ ਕਿਹੜੀ ਸਰਕਾਰ ਲਾਊਗੀ, ਕਿਹੜਾ ਮੁੱਖ ਮੰਤਰੀ ਲਾਊਗਾ, ਪਰ ਹਜੇ ਤੱਕ ਕੋਈ ਨਜ਼ਰ ਨਹੀਂ ਆਇਆ। ਜਿਨ੍ਹਾਂ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਅੱਜ ਉਹਨਾਂ ਧਰਨਿਆਂ ਦੇ ਖਿਲਾਫ ਹੋਈ ਹੋਵੇ ਤੇ ਪੰਜਾਬ ਦੇ ਲੋਕਾਂ ਕੋਲੇ ਕੋਈ ਰਾਹ ਨਹੀਂ ਬਚਦਾ, ਕਿਉਂਕਿ ਸਾਡੇ ਕੋਲੇ ਜੁਡੀਸ਼ਰੀ ਸਾਡੀ ਨਹੀਂ, ਤੰਤਰ ਸਾਡਾ ਨਹੀਂ, ਪੁਲਿਸ ਸਾਡੀ ਨਹੀਂ। ਇੱਥੇ ਇੱਕ ਨਵੀਂ ਗੱਲ ਮੈਂ ਕਹਿਣ ਲੱਗਿਆ ਕਿ ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਰੋਸ 'ਚ ਲੋਕ ਬੈਠੇ ਤੇ ਪ੍ਰੋਟੈਸਟ ਕਰ ਰਹੇ ਸੀ ਨਾ ਤੇ ਪੁਲਿਸ ਦੁਬਾਰਾ ਬੇਅਦਬੀ ਕਰ ਰਹੀ ਆ। ਬੇਅਦਬੀ ਦੇ ਰੋਸ 'ਚ ਤੁਸੀਂ ਬੈਠੇ ਹੋ, ਨਿਤਨੇਮ ਕਰ ਰਹੇ ਹੋ, ਤੇ ਨਿਤਨੇਮ ਕਰਦਿਆਂ ਦੇ ਉੱਤੇ ਹੱਥ 'ਚ ਤੁਹਾਡੇ ਗੁਟਕਾ ਸਾਹਿਬ ਆ ਤੇ ਗੰਦਾ ਪਾਣੀ ਪਾ ਰਹੇ ਆ, ਤੇ ਇਹ ਵੀ ਤਾਂ ਬੇਅਦਬੀ ਕਰ ਰਹੇ ਆ, ਗੋਲੀਆਂ ਚਲਾ ਰਹੇ ਆ। ਸੋ ਜਿਹਦਾ ਇਨਸਾਫ ਸਿੱਖ ਕੌਮ, ਪੰਜਾਬ, ਪੰਜਾਬੀ, ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਪਿਛਲੇ 10 ਸਾਲ ਤੋਂ ਮੰਗਦੇ ਆ ਰਹੇ ਆ।
ਉਲਟਾ ਸਿੱਖਾਂ ਤੇ ਤਸ਼ੱਦਦ ਢਾਇਆ ਗਿਆ। ਅੱਜ ਮੇਰੀ ਉੱਥੇ ਗ੍ਰੰਥੀ ਸਾਹਿਬ ਨਾਲ ਵੀ ਗੱਲ ਹੋਈ, ਪਿੰਡ ਦੀ ਸੰਗਤ ਨੇ ਬੁਰਜ ਜਵਾਹਰ ਸਿੰਘ ਵਾਲੇ ਤੋਂ ਦੱਸਿਆ ਵੀ ਸਾਡੇ ਗ੍ਰੰਥੀ ਸਿੰਘ ਤੇ ਸਾਡੇ ਪ੍ਰਧਾਨ ਤੇ ਗ੍ਰੰਥੀ ਦੀ ਘਰਵਾਲੀ ਤੇ ਪ੍ਰਧਾਨ ਦੀ ਘਰਵਾਲੀ ਤੇ ਬੜਾ ਤਸ਼ੱਦਦ ਢਾਇਆ ਗਿਆ, ਵੀ ਲੰਮਾ ਸਮਾਂ ਇਹ ਗੁਰਦੁਆਰੇ ਨਮਸਕਾਰ ਨਹੀਂ ਕੀਤੀ, ਆਖਿਰਕਾਰ ਸਭ ਨੂੰ ਸੱਦਾ ਦੇ ਕੇ ਗੁਰਦੁਆਰੇ ਇਨਵਾਈਟ ਕੀਤਾ ਗਿਆ।
ਬਿਲਕੁਲ ਅੰਨ੍ਹਾ ਤਸ਼ੱਦਦ ਕੀਤਾ ਗਿਆ।
ਉਹ ਮੈਂ ਕਹਿਣਾ ਨਹੀਂ ਚਾਹੁੰਦਾ, ਸਾਡੀ ਭੈਣ ਦੇ ਨਾਲ ਥਰਡ ਡਿਗਰੀ ਟੌਰਚਰ ਇਸ ਤਰੀਕੇ ਦਾ ਕੀਤਾ ਗਿਆ ਕਿ ਇੱਥੇ ਸਰਕਾਰ ਕੀ, ਹਰ ਇੱਕ ਬੰਦੇ ਦੀ ਸ਼ਰਮ ਨਾਲ ਸਿਰ ਝੁਕਦਾ ਵੀ ਐਡਾ ਘਟੀਆ ਕਰਮ ਵੀ ਕਰ ਸਕਦੇ ਆ।
ਕੰਬਦੀ ਹੈ।
ਰੂਹ ਕੰਬਦੀ ਹੈ ਇਹੋ ਜਿਹੇ ਟੌਰਚਰ ਤੇ। ਤੇ ਉਹਨਾਂ ਦਾ ਕਸੂਰ ਕੀ ਸੀ ਕਿ ਉਹ ਗੁਰਦੁਆਰੇ 'ਚ ਸੇਵਾ ਕਰਦੇ ਸੀ? ਤਾਂ ਉਸੇ ਤਰ੍ਹਾਂ
ਫੜਿਆ ਨਹੀਂ ਜਾ ਰਿਹਾ ਤੇ ਬੇਕਸੂਰਾਂ ਨੂੰ ਆਪਾਂ ਵੇਖਦੇ, ਤੁਸੀਂ ਦੱਸ ਰਹੇ ਹੋ ਵੀ ਤਸ਼ੱਦਦ ਢਾਇਆ ਜਾ ਰਿਹਾ।
ਬਿਲਕੁਲ, ਉਹਨਾਂ ਤੇ ਹਰ ਦਿਨ ਟੌਰਚਰ ਹੁੰਦਾ। ਅੱਜ ਵੀ ਆਹ ਮੈਨੂੰ ਲੱਗਦਾ ਕਿ ਅੱਧੋ ਬਾਹਲੇ ਇਹ ਲੋਕ ਹੋਣਗੇ ਜਿਨ੍ਹਾਂ ਦੇ ਘਰਾਂ ਨੂੰ ਸ਼ਾਮਾਂ ਨੂੰ ਪੁਲਿਸ ਵੀ ਜਾਣੀ ਆ।
ਓਕੇ।
ਜਿਨ੍ਹਾਂ ਦੇ ਘਰਾਂ 'ਚ ਇਦੋਂ ਪਹਿਲਾਂ ਗਈ ਹੋਣੀ ਆ, ਤੁਸੀਂ ਨਾ ਕਰਿਓ, ਤੁਸੀਂ ਨਾ ਇਹੋ ਜਿਹਾ ਕੁਝ ਕਰੋ। ਸੋ ਇਹ ਚੀਜ਼ਾਂ ਇੱਕ ਸਹਿਮ ਦਾ ਮਾਹੌਲ ਪੰਜਾਬ 'ਚ ਪੈਦਾ ਕਰਦੀਆਂ। ਅਸੀਂ ਪੰਜਾਬ ਪਹਿਲਾਂ ਹੀ ਬਰੂਦ ਦੇ ਢੇਰ ਤੇ ਬੈਠਾ ਸੀ, ਪਹਿਲਾਂ ਹੀ ਬਥੇਰਾ ਆਪਦਾ ਨੁਕਸਾਨ ਕਰਾ ਚੁੱਕੇ ਹਾਂ। ਜੇ 84 ਦੀ ਗੱਲ ਕਰ ਲਈਏ, 96 ਦਾ ਦੌਰ ਦੇਖ ਲਈਏ, ਕਾਲਾ ਦੌਰ ਆ, ਬਜ਼ੁਰਗ ਖੜੇ ਵਿੱਚ ਸਾਡੇ, ਇਹਨਾਂ ਨੂੰ ਪੁੱਛੋ, ਮਾਝੇ ਦੇ ਵਿੱਚ 20-20 ਸਾਲ ਜੰਜਾਂ ਨਹੀਂ ਚੜ੍ਹੀਆਂ ਇਹੋ ਜਿਹੇ ਸਿਸਟਮ ਦੀ ਬਦੌਲਤ। ਸੋ ਅਸੀਂ ਉਹਨਾਂ ਪਾਸੇ ਨਹੀਂ ਤੁਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਇਸ਼ਟ ਦੀ ਬੇਅਦਬੀ ਹੋਈ ਆ, ਜਿਨ੍ਹਾਂ ਲੋਕਾਂ ਨੇ ਕੀਤੀ ਆ, ਤੁਹਾਡੇ ਕਾਨੂੰਨ ਤਹਿਤ ਉਹਨਾਂ ਨੂੰ ਸਜ਼ਾ ਦਿਓ ਤੇ ਮਿਸਾਲੀ ਸਜ਼ਾ ਹੋਣੀ ਚਾਹੀਦੀ ਆ ਕਿ ਅੱਗੇ ਤੋਂ ਕਿਸੇ ਵੀ ਇਸ਼ਟ ਦੀ ਬੇਅਦਬੀ ਪੰਜਾਬ ਦੇ ਵਿੱਚ ਨਾ ਹੋਵੇ।
ਬਿਲਕੁਲ ਜੀ, ਜੇ ਕੋਈ ਇਨਸਾਫ ਆਪਣੇ ਆਪ ਪ੍ਰਾਤਾਂ ਰੋਹ ਰੀਤਾਂ ਮੁਤਾਬਕ ਤੁਹਾਡੇ ਵਰਗੇ ਮਤਲਬ ਖਾਲਸਾਈ ਸਿਪਾਹੀ ਕਰਦੇ ਨੇ, ਜਿਹਨੂੰ ਕਲਗੀਧਰ ਪਾਤਸ਼ਾਹ ਨੇ ਫੌਜ ਤਿਆਰ ਕੀਤੀ, ਤੇ ਫਿਰ ਕਹਿ ਦਿੰਦੇ ਇਹਨੇ ਕਾਨੂੰਨ ਹੱਥ 'ਚ ਲੈ ਲਿਆ।
ਦੇਖੋ ਜੀ, ਇਹ ਜਿਹੜਾ ਇਨਸਾਫ ਆ, ਇਹ ਸਿੱਖਾਂ ਵਾਸਤੇ ਤਾਂ ਮੈਂ ਕਹਿੰਦਾ ਇਹ ਜਿਹੜਾ ਹਿੰਦੁਸਤਾਨ ਦੇ ਵਿੱਚ ਬਣਿਆ ਹੀ ਨਹੀਂਗਾ। ਜੇ ਕੋਈ ਆਪਣਾ ਨੌਜਵਾਨ, ਜੇ ਕੋਈ ਸਿੱਖੀ ਰਹੁ ਰੀਤਾਂ ਅਨੁਸਾਰ ਜੇ ਕੋਈ ਆਪਣਾ ਬਦਲਾ ਲੈਂਦਾ, ਤੇ ਲੈਂਦੇ ਵੀ ਆਏ ਆ ਤੇ ਲੈਂਦੇ ਵੀ ਰਹਿਣਗੇ। ਪਰ ਇਹਨਾਂ ਸਰਕਾਰਾਂ ਨੇ ਜਿਹੜਾ ਆਪਣਾ ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਕਰਕੇ ਨਸ਼ਿਆਂ ਦੀ ਦਲਦਲ ਵਿੱਚ ਧਕੇਲ ਦਿੱਤਾ ਕਿ ਇਹ ਸਿੱਖੀ ਵੱਲ ਪਾਸੇ ਆਉਣ ਹੀ ਨਾ। ਕੁਝ ਨਚਾਰ ਬਣੇ ਬੈਠੇ ਆ, ਕੋਈ ਬਾਬੇ ਇਹਨਾਂ ਨੇ ਸਿਰ ਘੁਮਾਈ ਜਾਂਦੇ ਆ, ਬੁਰਾ ਹਾਲ ਕਰਤਾ ਪੰਜਾਬ ਦਾ, ਕੋਈ ਵਾਲੀ ਵਾਰਸ ਪੰਜਾਬ ਦਾ ਦਿਸਦਾ ਨਹੀਂ। ਸੱਚੇ ਪਾਤਸ਼ਾਹ ਅੱਗੇ ਇਹੀ ਆਪਣੀ ਬੇਨਤੀ ਆ ਕਿ ਮਹਾਰਾਜ, ਤੁਸੀਂ ਕੋਈ ਨਾ ਕੋਈ ਚਮਤਕਾਰ ਕਰੋ, ਕੋਈ ਨਾ ਕੋਈ ਇਹੋ ਜਿਹਾ ਆਗੂ ਭੇਜੋ ਕਿ ਜਿਸ ਨਾਲ ਸਿੱਖ ਕੌਮ ਦਾ ਏਕਾ ਹੋ ਜਾਵੇ ਤੇ ਇਨਸਾਫ ਫੇਰ ਹੀ ਮਿਲਣਾ ਜੇ ਸਿੱਖ ਕੌਮ ਦਾ ਏਕਾ ਹੋਊਗਾ ਜੀ।
ਬਿਲਕੁਲ ਜੀ, ਬੜੀ ਵੱਡੀ ਗੱਲ ਇਹਨਾਂ ਕੀਤੀ। ਵੇਖੋ, ਬਾਣੀ ਤੇ ਬਾਣੇ ਦੇ ਧਾਰਨੀ ਨੇ ਫਰਲਾ ਸਜਾਇਆ ਮਹਾਕਾਲ। ਸੋ ਕਹਿੰਦੇ ਵੀ ਅੱਜ ਏਕੇ ਦੀ ਲੋੜ ਏ। ਯਾਦ ਰੱਖਿਆ ਜੇ, ਲੜਾਈ ਤੁਹਾਡੀ ਹਕੂਮਤਾਂ ਨਾਲ ਤੇ ਕੱਲੇ ਕੱਲੇ ਲੜ ਕੇ ਕੁਝ ਵੱਟਿਆ ਨਹੀਂ ਜਾਣਾ। ਜਿਵੇਂ ਇਹਨਾਂ ਨੇ ਗੱਲ ਕੀਤੀ, ਅੱਜ ਹਰੇਕ ਬੰਦਾ ਏਕੇ ਦੀ ਗੱਲ ਕਰ ਰਿਹਾ। ਏਕਾ ਕਿਉਂ ਨਹੀਂ ਹੋ ਰਿਹਾ ਜਥੇਬੰਦੀਆਂ ਦਾ?
ਜਥੇਬੰਦੀ ਏਕਾ ਆਪਣੇ ਹਉਮੈ ਨੂੰ ਪੱਠੇ ਪਾ ਰਹੇ ਸਾਰੇ, ਚਾਹੇ ਉਹ ਸਾਡੇ ਲੀਡਰ ਹੈ, ਚਾਹੇ ਜਥੇਬੰਦੀਆਂ ਲੀਡਰ ਹੈ, ਇਹ ਹਉਮੈ ਨੂੰ ਪੱਠੇ ਪੈ ਰਹੀ ਹੈ। ਤੇ ਜੇਕਰ, ਕਿਉਂਕਿ ਜਿੱਤ ਸਾਨੂੰ ਉਦੋਂ ਪ੍ਰਾਪਤ ਹੋਣੀ ਹੈ ਜਦੋਂ ਅਸੀਂ ਹਉਮੈ ਛੱਡ ਕੇ ਇੱਕ ਨਿਸ਼ਾਨ ਦੇ ਥੱਲੇ ਇਕੱਠੇ ਹੋ ਜਾਵਾਂਗੇ। ਇੱਕ ਨਿਸ਼ਾਨ ਦੇ ਇਕੱਠੇ ਹੋ ਕੇ ਅਸੀਂ ਲੜਾਈ ਲੜਾਂਗੇ ਤੇ ਇਹ ਕੋਈ ਦੂਰ ਦੀ ਗੱਲ ਨਹੀਂ, ਸਾਰੇ ਇਨਸਾਫ ਮਿਲ ਜਾਣਗੇ, ਪਰ ਸਾਨੂੰ ਏਕੇ ਦੀ ਲੋੜ ਹੈ।
ਬਸ ਏਕੇ ਕਾਰਨ ਹੀ ਆਪਾਂ ਨੂੰ 10 ਸਾਲ ਲੱਗ ਗਏ ਨੇ, ਨਹੀਂ ਤੇ ਇਨਸਾਫ ਮਿਲ ਜਾਣਾ ਸੀ ਤਾਂ ਲੱਗਦਾ।
ਹਾਂਜੀ, ਏਕਾ ਜਦੋਂ ਕੌਮ ਦਾ ਏਕਾ ਹੋ ਗਿਆ, ਉਦੋਂ ਕੋਈ ਟਾਈਮ ਨਹੀਂ ਲੱਗਣਾ, ਕਿਉਂਕਿ ਸਰਕਾਰਾਂ ਨੀਤੀਆਂ ਨੇ ਸ਼ੁਰੂ ਤੋਂ ਲੈ ਕੇ ਸਰਕਾਰਾਂ ਨੇ ਸਾਨੂੰ ਆਪਸ ਵਿੱਚ ਵੰਡਿਆ, ਨਿੱਕੀਆਂ ਨਿੱਕੀਆਂ ਜਥੇਬੰਦੀਆਂ ਨੇ ਵੰਡਤਾ, ਧੜਿਆਂ ਨੇ ਵੰਡ ਦਿੱਤਾ ਕਿ ਇਕੱਠੇ ਨਾ ਹੋ ਜਾਣ। ਕਿਉਂਕਿ ਆਪਾਂ ਸੁਣਦੇ ਹਾਂ ਜਦੋਂ 47 ਦੇ ਵਿੱਚ ਵੰਡ ਦੀ ਗੱਲ ਹੋਈ ਤੇ ਉਹ ਸਿੱਖਾਂ ਨੇ ਆਪਣਾ ਕਹੇ ਸੀ ਵੱਖਰਾ ਲੈਣਾ ਹੈ, ਵੀ ਆਪਣਾ ਦੇਸ਼ ਵੱਖਰਾ ਲੈਣਾ ਹੈ। ਤੇ ਗਾਂਧੀ ਨੇ ਇਹ ਗੱਲ ਕਹੀ ਸੀ ਨਾ ਕਿ ਜਦੋਂ ਸਿੱਖ ਇਕੱਠੇ, ਜਦੋਂ ਮਰਜ਼ੀ ਰਾਜ ਲੈ ਲੈਣਗੇ। ਉਹਨਾਂ ਨੂੰ ਪਤਾ ਸੀ ਇਕੱਠੇ ਹੋ ਗਏ ਰਾਜ ਲੈ ਲੈਣਗੇ। ਉਹਨਾਂ ਸਾਨੂੰ ਬੜੀਆਂ ਇਸ ਤਰ੍ਹਾਂ ਜਥੇਬੰਦੀਆਂ ਦੇ ਵਿੱਚ, ਸਾਨੂੰ ਧਰਮਾਂ ਦੇ ਵਿੱਚ, ਜਾਤਾਂ ਪਾਤਾਂ 'ਚ ਇੰਨਾ ਵੰਡ ਦਿੱਤਾ ਕਿ ਸਿੱਖ ਇਕੱਠੇ ਨਾ ਹੋ ਸਕਣ।
ਧੜਿਆਂ 'ਚ ਵੰਡ।
ਤੇ ਅੱਜ ਉਹਨਾਂ ਦੀ ਨੀਤੀ ਜਿਹੜੀ ਉਹ ਪੂਰੀ ਹੋ ਰਹੀ ਹੈ ਕਿ ਸਿੱਖ ਧੜਿਆਂ 'ਚ ਵੰਡੇ ਹੋਏ ਆ, ਜਿਸ ਕਰਕੇ ਸਾਨੂੰ ਅੱਜ ਇਨਸਾਫ ਲੈਣ ਦੇ ਵਾਸਤੇ ਦਰ ਦਰ ਤੇ ਠੋਕਰਾਂ ਖਾਣੀਆਂ ਪੈ ਰਹੀਆਂ, ਧਰਨੇ ਲਾਉਣੇ ਪੈ ਰਹੇ, ਮੁਜ਼ਾਹਰੇ ਕਰਨੇ ਪੈ ਰਹੇ ਆ। ਨਹੀਂ ਤੇ ਸਾਨੂੰ ਸਿੱਖ ਕੌਮ ਦਾ ਇਤਿਹਾਸ ਹੈ, ਸਿੱਖ ਕੌਮ ਕੇ ਧਰਨੇ ਮੁਜ਼ਾਹਰੇ ਨਹੀਂ ਕਰਦੀ।
ਬਿਲਕੁਲ ਜੀ, ਸਿੱਖ ਕੌਮ ਦੂਜੇ ਮਜਹਬਾਂ ਨੂੰ ਇਨਸਾਫ ਦਿਵਾਉਂਦੀ ਰਹੀ ਹੈ, ਪਰ ਇਹਨਾਂ ਨੇ ਬੜੀ ਵੱਡੀ ਗੱਲ ਕੀਤੀ ਵੀ ਇਨਸਾਫ ਕਦੋਂ ਦਿਵਾਉਂਦੀ ਰਹੀ? ਜਦੋਂ ਇਹ ਇੱਕ ਮੁੱਠ ਸਨ, ਜਦੋਂ ਇਹਨਾਂ ਦਾ ਏਕਾ ਸੀ। ਪਰ ਸਰਕਾਰਾਂ ਨੇ ਸਾਨੂੰ ਧੜਿਆਂ 'ਚ ਵੰਡਤਾ, ਉਹ ਆਪਣੀਆਂ ਨੀਤੀਆਂ ਦੇ ਵਿੱਚ ਕਾਮਯਾਬ ਹੋਏ, ਪਰ ਅਸੀਂ ਏਕਾ ਅੱਜ ਵੀ ਨਹੀਂ ਕਰ ਰਹੇ। ਤੇ ਇਹਨਾਂ ਨੂੰ ਪੁੱਛਿਆ ਵੀ ਏਕਾ ਕਿਉਂ ਨਹੀਂ ਹੋ ਰਿਹਾ? ਕਹਿੰਦੇ ਕੇਵਲ ਹਉਮੈ ਨੂੰ ਪੱਠੇ ਪਾ ਰਹੇ ਨੇ। ਅਜੇ ਹਰੇਕ ਬੰਦਾ ਕਹਿ ਰਿਹਾ ਵੀ ਆਪਾਂ ਇਕੱਠੇ ਹੋਈਏ ਇੱਕ ਨਿਸ਼ਾਨ ਸਾਹਿਬ ਥੱਲੇ। ਕਿਹੜਾ ਨਿਸ਼ਾਨ? ਜਿਹੜਾ ਨਿਸ਼ਾਨ ਸਾਹਿਬ ਹਰਪਾਲ ਸਿੰਘ ਨੇ ਫੜਿਆ ਉਸ ਥੱਲੇ ਨਹੀਂ, ਆਪਾਂ ਸਾਰੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਸੋ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਸਾਰੇ ਆਪਣੀ ਹਉਮੈ ਨੂੰ ਛੱਡ ਦਈਏ। ਜਥੇਬੰਦੀਆਂ ਦੇ ਆਗੂ ਜਿਹੜੇ ਨੇ ਆਪਣੀ ਹਉਮੈ ਨੂੰ ਛੱਡ ਦੇਣ ਤੇ ਕਹਿੰਦੇ ਅੱਜ ਏਕਾ ਹੁੰਦਾ ਹੈ, ਤੇ ਜਿੱਦਣ ਕੌਮ ਦਾ ਏਕਾ ਹੋ ਗਿਆ ਤੇ ਇਨਸਾਫ ਬਹੁਤੀ ਦੂਰ ਨਹੀਂ। ਸੋ ਪਿਛਲੇ 10 ਸਾਲ ਹੋ ਗਏ ਨੇ, ਅੱਜ ਵੀ ਨੌਜਵਾਨ ਵੇਖੋ ਤੁਸੀਂ, ਅੱਜ ਉਸੇ ਖੂਨੀ ਚੌਂਕ ਦੇ ਵਿੱਚ ਆਏ ਸਾਲ ਰੋਸ ਮੁਜ਼ਾਹਰਾ ਕਰਦੇ ਨੇ। ਇਹ ਉਹੀ ਦਿਨ ਨੇ ਜਦੋਂ ਇੱਥੇ ਨੌਜਵਾਨ ਸ਼ਹੀਦ ਹੁੰਦੇ ਨੇ, ਬਰਗਾੜੀ ਕਾਂਡ ਵਾਪਰਦਾ ਹੈ, ਇਤਿਹਾਸ ਦੇ ਵਿੱਚ ਇੱਕ ਨਵਾਂ ਕਾਂਡ ਵਾਪਰਦਾ ਹੈ। ਸੋ ਉਹਨੂੰ ਦੁਬਾਰਾ ਅੱਜ ਚੇਤੇ ਕੀਤਾ ਜਾ ਰਿਹਾ ਔਰ ਦੁੱਖ ਦੇ ਨਾਲ ਅੱਜ ਵੀ ਅੱਜ ਰੋਸ ਮੁਜ਼ਾਹਰਾ ਜਿਹੜਾ ਭਰ ਜਵਾਨੀ ਦੇ ਨੌਜਵਾਨ ਤੇ ਪੰਥਕ ਆਗੂ ਕਰ ਰਹੇ ਨੇ। ਇਨਸਾਫ ਕਿਹੜੀ ਸਰਕਾਰ ਦੇਵੇਗੀ? ਅਜੇ ਇਹ ਭਵਿੱਖ ਦੇ ਗਰਭ ਦੇ ਵਿੱਚ। ਹੋਰ ਵੀ ਆਗੂ ਸਾਹਿਬਾਨ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਨ। ਜੋ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।